ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਜੀ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ 24 ਦਸੰਬਰ 2015, 9 ਪੋਹ ਨਾਨਕਸ਼ਾਹੀ ਸੰਮਤ 547 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਵਿਚਾਰ ਚਰਚਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਦੇਖੋ ਜੀ, ਅੱਜ ਅਸੀਂ ਸਾਡੇ ਮਹਾਨ ਭਾਰਤ ਦੇ ਮਹਾਨ ਪ੍ਰਧਾਨ ਮੰਤਰੀ Narinder Modi ਦਾ ਰੂਸ ਦਾ ਦੌਰਾ ਤੇ ਯਾਹੂ ਸਰਚ ਇੰਜਨ ਵੱਲੋਂ ਭਾਰਤ ਦੀ ਮਹਾਨ ਮਾਤਾ ਗਊ ਮਾਤਾ ਨੂੰ ਪਰਸਨੈਲਿਟੀ ਆਫ the year ਐਲਾਨਣਾ, ਇਹ ਦੋ ਮੁੱਦੇ ਨੇ। ਔਰ ਇੱਕ ਪਾਸੇ ਕੁਝ ਹਫ਼ਤੇ ਪਹਿਲਾਂ ਹੀ ਖਬਰਾਂ ਸਨ ਕਿ ਇੱਕ ਥੀਏਟਰ ਦੇ ਵਿੱਚ, ਸਿਨੇਮੇ ਦੇ ਵਿੱਚ, ਜਦੋਂ ਕਿ ਬੇਮਤਲਬ ਔਰ ਬੇਟਾਈਮ ਰਾਸ਼ਟਰੀ ਗਾਨ ਵਜਾ ਦਿੱਤਾ ਜਾਂਦਾ ਹੈ, ਨੈਸ਼ਨਲ ਐਂਥਮ, ਤੇ ਇੱਕ ਪਰਿਵਾਰ ਜਿਨ੍ਹਾਂ ਦੇ ਬੱਚੇ ਸਨ ਜਾਂ ਦੂਸਰੇ, ਉਹਨਾਂ ਨੂੰ ਪਤਾ ਨਹੀਂ ਲੱਗਾ ਕਦੋਂ ਵੱਜਣਾ ਸ਼ੁਰੂ ਹੋਇਆ ਤੇ ਉਹ ਨਹੀਂ ਖਲੋਤੇ, ਤੇ ਉਹਨਾਂ ਨੂੰ ਹਿੰਦੂਤਵੀ ਜਿਹੜੇ ਦੂਸਰੇ ਸੀ ਬੈਠੇ ਹੋਏ, ਉਹਨਾਂ ਨੇ ਥ੍ਰੈਸ਼ਿੰਗ ਕੀਤੀ, ਉਹਨਾਂ ਨੂੰ ਕੁੱਟਿਆ ਮਾਰਿਆ। ਖਬਰ ਵੀ ਬਣੀ ਹੈ ਕਿ ਜੀ ਇਹ ਅਪਮਾਨ ਕੀਤਾ ਇਹਨਾਂ ਨੇ ਕਿਉਂਕਿ ਰਾਸ਼ਟਰੀ ਐਂਥਮ ਦੇ ਵੇਲੇ ਇਹ ਖਲੋਤੇ ਨਹੀਂ। ਹੁਣ ਭਾਰਤ ਦਾ ਪ੍ਰਧਾਨ ਮੰਤਰੀ ਮੋਦੀ ਜਿਹੜਾ ਸੌਂਦੇ ਜਾਗਦੇ ਉੱਠਦੇ ਬਹਿੰਦੇ Make in India, Make in India ਦੀ ਗੱਲ ਕਰਦਾ, ਸੂਟ ਬੂਟ ਦੇ ਵਿੱਚ ਫੱਬਿਆ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਹੈ, ਮੈਨੂੰ ਹੈਰਾਨੀ ਹੁੰਦੀ ਹੈ, ਚਲੋ ਗਾਂਧੀ ਨੇ ਜੇ ਭਾਰਤ ਦਾ ਲਿਬਾਸ ਕਿਹਾ ਕਿ ਜੀ ਧੋਤੀ ਹੈ ਤੇ ਉਹਨੇ ਧੋਤੀ ਬੰਨੀ। ਜੇ ਉਹ ਇੰਗਲੈਂਡ ਗਿਆ, ਉਸ ਵੇਲੇ ਦੀ ਰਾਣੀ ਨੂੰ ਵੀ ਮਿਲਣਾ ਸੀ, ਦੂਸਰੇ ਉਹਨੇ ਸੂਟ ਪਾਉਣ ਤੋਂ ਨਾ ਕਰਤੀ, ਠੰਡ ਹੁੰਦੀ ਹਾਲਾਂ ਲੰਡਨ 'ਚ, ਉਹ ਧੋਤੀ ਬੰਨ੍ਹ ਕੇ ਹੀ ਮਿਲਿਆ। ਉਹਨੇ ਕਿਹਾ ਜੀ ਮੇਰੇ ਦੇਸ਼ ਦੇ ਲੋਕ ਤਾਂ ਇਹੀ ਅਫੋਰਡ ਕਰ ਸਕਦੇ ਨੇ। ਚਲੋ ਤੁਸੀਂ ਉਸ ਕਰਕੇ ਭਾਵੇਂ ਅਦਰਵਾਈਜ਼ ਉਹ ਇੱਕ ਵੱਡਾ ਫਰਾਡ ਸੀ, ਪਰ ਤੁਸੀਂ ਇਸ ਕਰਕੇ ਉਹਦਾ ਰਿਸਪੈਕਟ ਕਰੋਗੇ ਕਿ ਜੋ ਉਹਨੇ ਕਿਹਾ ਘੱਟੋ ਘੱਟ ਜੇ ਧੋਤੀ ਬੰਨ੍ਹ ਕੇ ਰੱਖਦਾ ਸੀ ਤੇ ਉੱਥੇ ਵੀ ਉਹਨੇ ਧੋਤੀ ਬੰਨ੍ਹੀ। ਹੁਣ ਇਹ ਧੋਤੀ ਪ੍ਰਸ਼ਾਦ ਜਿਹੜੇ ਹਰ ਚੀਜ਼ ਮੇਕ ਇਨ india ਔਰ ਦੂਸਰੀ ਗੱਲ ਕਰਦੇ ਨੇ, ਇਸ ਤੋਂ ਪਹਿਲਾਂ ਵਾਜਪਾਈ ਵੀ, ਔਰ ਮੈਨੂੰ ਯਾਦ ਹੈ ਵੀ ਇੱਥੇ ਵੀ ਜਦੋਂ ਅਮਰੀਕਾ ਵਾਜਪਾਈ ਆਇਆ ਜਾਂ ਕਿਤੇ ਗਿਆ, ਪੂਰਾ ਸੂਟ ਬੂਟ ਪਾਇਆ ਹੁੰਦਾ, ਸਿਰਫ ਗਲ 'ਚ ਜਿਹੜੀ ਆ ਉਹ ਟੱਲੀ ਨਹੀਂ ਬੰਨੀ ਹੁੰਦੀ, ਟਾਈ ਨਹੀਂ ਬੰਨੀ ਹੁੰਦੀ ਬਾਕੀ ਤਾਂ ਪੂਰਾ ਸੂਟ ਬੂਟ। ਉਦੋਂ ਇਹਨਾਂ ਨੂੰ ਕਿਉਂ ਭੁੱਲ ਜਾਂਦਾ ਹੈ ਕਿ ਜੀ ਇਹ ਜਿਹੜੇ ਪੈਂਟ ਬਣਾਈ, ਕੋਟ ਬਣਾਇਆ, ਇਹ ਤਾਂ ਗੋਰਿਆਂ ਦਾ, ਇਹ ਤਾਂ ਧੋਤੀ ਇਹਨਾਂ ਦੀ ਹੈ। ਉਹ ਵੀ ਅਣਸੀਤਾ ਕੱਪੜਾ ਹੁੰਦਾ, ਧੋਤੀ ਸੀਤੀ ਨਹੀਂ ਹੁੰਦੀ। ਸੋ ਪਹਿਲਾ ਤਾਂ ਮੈਂ ਸਮਝਦਾ ਵੀ ਇਹ ਜਿਹੜਾ ਇਹਨਾਂ ਦਾ ਸਾਰਾ ਹੀ ਇਸ ਕਿਸਮ ਦਾ ਹੁੰਦਾ ਹੈ, ਉੱਥੇ ਇਹਨਾਂ ਦਾ ਚਿਹਰਾ ਹੋਰ ਹੁੰਦਾ। ਜਿਵੇਂ ਕਦੇ ਅੰਗਰੇਜ਼ਾਂ ਬਾਰੇ ਕਿਹਾ ਜਾਂਦਾ ਸੀ ਕਿ ਦੋ ਕਿਸਮ ਦੇ ਅੰਗਰੇਜ਼ ਵਰਤਾਰੇ ਨੇ, ਕਿ ਜਦੋਂ ਉਹੀ ਇੰਗਲੈਂਡ ਦਾ ਗੋਰਾ, ਕਿਉਂਕਿ ਉਹਨਾਂ ਜ਼ਮਾਨੇ 'ਚ ਸਮੁੰਦਰ ਦੇ ਵਿੱਚ ਸਫ਼ਰ ਹੁੰਦਾ ਸੀ ਕਿ ਤੁਹਾਡੇ ਨਾਲ ਜਹਾਜ਼ ਦੇ ਵਿੱਚ ਸੁਏਜ਼ ਕੈਨਾਲ ਤੱਕ ਆਉਂਦਾ ਸੀ ਤੇ ਉਹ ਇੱਕ ਡਿਫਰੈਂਟ ਹੁੰਦਾ ਸੀ, ਉਹਦੇ 'ਚ ਕਰਟਸੀ ਵੀ ਹੁੰਦੀ ਸੀ ਜਾਂ ਜਿਹੜੇ ਸਟੂਡੈਂਟ ਲੰਡਨ 'ਚ ਪੜ੍ਹਨ ਆਉਂਦੇ ਸੀ ਉਹਨਾਂ ਨੂੰ ਉਸ ਕਿਸਮ ਦੀ ਡਿਸਕ੍ਰਿਮੀਨੇਸ਼ਨ ਨਹੀਂ ਸੀ ਹੁੰਦੀ।
ਜੀ,
ਪਰ ਜਿਉਂ ਹੀ ਉਹ ਸੁਏਜ਼ ਕੈਨਾਲ ਲੰਘ ਕੇ ਭਾਰਤੀ ਸਮੁੰਦਰ 'ਚ ਦਾਖਲ ਹੋਣ ਲੱਗਦੇ ਸੀ, ਉਹ ਗੋਰਾ ਸਟਿਫ ਹੋ ਕੇ ਬਹਿ ਜਾਂਦਾ ਸੀ, ਤਾਂ ਉਹਦਾ ਜਿਹੜਾ ਹਾਕਮ ਪਾਰਟ ਹੈ ਕਿ ਉਹ ਰੂਲਰ ਹੈ ਤੇ ਬਾਕੀ ਦੇਸੀ ਜਿਹੜੇ ਨੇ ਇਹ ਮਤਹਿਤ ਨੇ, ਉਹ ਐਟੀਟਿਊਡ ਆ ਜਾਂਦਾ। ਸੋ ਉਹਨੂੰ ਬਹੁਤ ਸਾਰੇ ਨਾਵਲ ਵੀ ਨੇ ਇਹਦੇ ਤੇ ਕਿ ਵੀ ਕਿਸ ਤਰ੍ਹਾਂ ਉਹਨਾਂ ਦਾ ਬਿਹੇਵੀਅਰ ਬਦਲ ਜਾਂਦਾ ਹੈ ਜਿਉਂ ਹੀ ਉਹ ਇੱਕ ਜ਼ੋਨ ਚੋਂ ਦੂਜੇ ਚ ਆਉਂਦੇ ਨੇ।
ਜੀ।
ਸੋ ਮੈਨੂੰ ਲੱਗਦਾ ਵੀ ਗੋਰਿਆਂ ਬਾਰੇ ਤਾਂ ਚਲੋ ਉਹ ਤਾਂ ਸੱਤ ਸਮੁੰਦਰੋਂ ਪਾਰ ਆਏ ਰੂਲਰ ਸੀ, ਇਹੀ ਹਾਲ ਇਹਨਾਂ ਹਿੰਦੂ ਤਵੀਆਂ ਜਾਂ ਇੱਥੋਂ ਵਾਲਿਆਂ ਦਾ ਹੈ ਜਿਹੜੇ ਉੱਥੇ ਕੋਈ ਹੋਰ ਸਬਕ ਪੜ੍ਹਾਉਂਦੇ ਨੇ, ਉਹਦੇ ਨਾਂ ਦੇ ਥੱਲੇ ਲੋਕਾਂ ਦੇ ਵਿੱਚ ਕਿਸ ਕਿਸਮ ਦੀ ਬਾਹਰਲੀਆਂ ਚੀਜ਼ਾਂ ਦੇ ਲਈ ਨਫ਼ਰਤ ਪੈਦਾ ਕਰਦੇ ਨੇ, ਬਾਹਰਲੇ ਲੋਕਾਂ ਲਈ, ਅੰਗਰੇਜ਼ ਸੱਭਿਆਚਾਰ ਲਈ, ਤੇ ਇੱਥੇ ਖੁਦ ਜਿਹੜੇ ਨੇ ਉਹ ਅੰਗਰੇਜ਼ ਬਣੇ ਹੁੰਦੇ ਨੇ। ਔਰ ਮੈਂ ਸਿਨੇਮੇ ਦੇ ਵਿੱਚ ਥ੍ਰੈਸ਼ਿੰਗ ਦੀ ਗੱਲ ਕੀਤੀ ਉਸ ਪਰਿਵਾਰ ਦੇ ਜਿਹੜਾ ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕਿ ਉਹ ਖੜੇ ਨਹੀਂ ਹੋ ਸਕੇ। ਤੇ ਹੁਣ ਸਾਡੇ ਸੂਟਡ ਬੂਟਡ ਮੋਦੀ ਹੁਣ ਗਾਰਡ ਆਫ ਆਨਰ ਵੀ ਕੋਈ ਧੋਤੀ ਬੰਨ੍ਹ ਕੇ ਲੈਂਦੇ ਤਾਂ ਚੰਗਾ ਹੁੰਦਾ। ਰੂਸ ਦੇ ਐਨ 6-6 ਫੁੱਟੇ soldier, well dressed, guard of honour ਲੈ ਕੇ ਇਦਾਂ ਦੇ ਨੂੰ ਕਿ ਭਾਈ ਤੂੰ ਪ੍ਰਧਾਨ ਮੰਤਰੀ ਬਣ ਗਿਆ ਹੈ, ਆਪਣੀ ਤੂੰ ਬਰੀਫਿੰਗ ਤਾਂ ਲੈ।
ਜੀ।
ਜਿਉਂ ਹੀ ਗਾਰਡ ਆਫ ਆਨਰ ਖਤਮ ਹੁੰਦਾ ਹੈ ਤੇ ਫਿਰ ਜਿਸ ਨੇਸ਼ਨ ਦਾ ਵੱਲੋਂ ਤੁਹਾਨੂੰ ਦਿੱਤਾ ਜਾ ਰਿਹਾ ਗਾਰਡ ਆਫ ਆਨਰ, ਉਹ ਤੁਹਾਡੇ ਮੁਲਕ ਦਾ ਨੈਸ਼ਨਲ ਐਂਥਮ ਪਲੇ ਕਰਦੇ ਨੇ, ਇਹ ਆਨਰ ਹੁੰਦਾ। ਹੁਣ ਇਸੇ ਤਰ੍ਹਾਂ ਜਿਵੇਂ ਓਲੰਪਿਕ ਦੇ ਵਿੱਚ ਹੁੰਦਾ ਹੈ ਜਾਂ ਦੂਸਰਾ ਕਿ ਵੀ ਜਿਹੜਾ ਵੀ ਜਿਸ ਖੇਡ ਚੋਂ ਜਿੱਤਦਾ ਹੈ, ਜਿਹੜਾ ਫਸਟ ਹੈ, ਸੈਕੰਡ ਹੈ, ਥਰਡ ਹੈ, ਜਿਉਂ ਹੀ ਉਹ ਜਿੱਤਦਾ ਹੈ ਔਰ ਉਹ ਵਿਕਟਰੀ ਸਟੈਂਡ ਤੇ ਖਲੋਂਦਾ ਹੈ ਤੇ ਉਸ ਦੇਸ਼ ਦਾ ਜਿਹੜਾ ਹੈ ਉਹ ਨੈਸ਼ਨਲ ਐਂਥਮ ਪਲੇ ਹੁੰਦਾ ਹੈ। ਇਹ ਇੱਕ ਪੈਟਰੀਓਟਿਜ਼ਮ ਦੇ ਨਾਲ ਜੁੜੀ ਗੱਲ ਹੈ। ਤੇ ਉਧਰ ਨੈਸ਼ਨਲ ਐਂਥਮ ਪਲੇ ਹੋਣਾ ਸ਼ੁਰੂ ਹੋਇਆ ਤੇ ਮੋਦੀ ਜਿਹੜਾ ਉਹ ਤੁਰ ਪਿਆ, ਤੇ ਉਹ ਜਿਹੜਾ ਇੱਕ 6 ਫੁੱਟਾ ਅਫਸਰ ਉਹਨੇ ਬਾਂਹ ਤੋਂ ਫੜ ਕੇ ਪਿੱਛੇ ਲਿਆਂਦਾ, ਖਲੋ ਤੁਹਾਡਾ ਨੈਸ਼ਨਲ ਐਂਥਮ ਹੈ। ਸੋ ਮੈਂ ਕਿਹਾ ਕਿ ਵੀ ਹੁਣ ਉਹ ਹਿੰਦੂਤਵੀਆਂ ਦਾ ਡਿਸਪਲਿਨ ਕਿੱਥੇ ਗਿਆ ਕਿ ਵੀ ਤੁਸੀਂ 1 ਬਿਲੀਅਨ 300 ਮਿਲੀਅਨ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਬਾਹਰ ਦੀ ਧਰਤੀ ਦੇ ਉੱਤੇ, ਤੁਹਾਨੂੰ ਇਹ ਵੀ ਨਹੀਂ ਪਤਾ ਵੀ ਤੁਹਾਡਾ ਨੈਸ਼ਨਲ ਐਂਥਮ ਵੱਜਣ ਲੱਗਾ। ਜਾਂ ਤਾਂ ਵਿਚਾਰਾ ਡੌਰ ਭੌਰੀ ਇੰਨਾ ਹੋਇਆ ਹੋਇਆ ਗਵਾਚਿਆ ਜਿਹਾ, ਜਿਵੇਂ ਮੇਲੇ 'ਚ ਉਹ ਮੱਝ ਗਵਾਚੀ ਹੁੰਦੀ ਹੈ ਵੀ ਉਹਨੂੰ। ਪਰ ਮੈਂ ਇਹ ਸਮਝਦਾ ਵੀ ਇਹ ਜੇ ਕੋਈ ਕਿਸੇ ਹੋਰ ਨੇ ਕੀਤਾ ਹੁੰਦਾ, ਕੋਈ ਮੁਸਲਮਾਨ ਪ੍ਰਾਈਮ ਮਿਨਿਸਟਰ ਤਾਂ ਛੱਡੋ, ਜੇ ਵਾਈਸ ਪ੍ਰੈਜ਼ੀਡੈਂਟ ਦੇ ਪਿੱਛੇ ਪਏ ਹੁੰਦੇ ਨੇ ਹਾਮਿਦ ਅੰਸਾਰੀ, ਜਿਹਨੇ ਇਹਨਾਂ ਦਾ ਰਾਜ ਸਭਾ ਦੀ ਹੁਣ ਕਾਰਵਾਈ ਚਲਾ ਦਿੱਤੀ ਸਾਰਿਆਂ ਨੂੰ ਮੀਟਿੰਗ ਕਰਕੇ ਸੱਦ ਕੇ, ਜੇ ਉਹਨੇ ਕੀਤਾ ਹੁੰਦਾ ਤਾਂ ਸਾਰੇ ਇਹਨਾਂ ਦੇ ਟਵਿੱਟਰ ਔਰ ਬਲੌਗ ਭਰੇ ਹੁੰਦੇ ਔਰ ਉਹਨੂੰ ਗਦਾਰ ਐਲਾਨਿਆ ਹੁੰਦਾ, ਉਹਨੂੰ ਕਿਹਾ ਹੁੰਦਾ ਵੀ ਇਹਨੂੰ ਸੈਕ ਕਰੋ, ਇਹਨੇ ਅਪਮਾਨ ਕਰਤਾ ਨੈਸ਼ਨਲ ਐਂਥਮ ਦਾ। ਸੋ ਮੋਦੀ ਦਾ ਜਲੂਸ ਤਾਂ ਨਿਕਲਦਾ, ਨਿਕਲਿਆ ਚੰਗੀ ਤਰ੍ਹਾਂ। ਹੁਣ ਜਿਹੜੀ ਉਹਨਾਂ ਦੀ ਟ੍ਰਿਪ ਹੈ 2 ਰੋਜ਼ਾ, ਮੈਂ ਦੇਖਦਾ ਕਿ ਵੀ ਕਿਸ ਕਿਸਮ ਦੇ ਮਲਟੀਪਲ ਫੇਸ ਨੇ। ਬਹੁਤ ਵਾਰੀ ਤਾਂ ਹੁੰਦਾ ਕਿ ਜੀ ਡਬਲ ਫੇਸ, ਉਹੀ ਜਦੋਂ ਅਮਰੀਕਾ ਆਉਂਦਾ ਮੋਦੀ ਜਾਂ ਹੋਰ, ਤੇ ਇੱਥੇ ਇਹਨਾਂ ਦੀ ਬੋਲੀ ਕੀ ਹੁੰਦੀ ਹੈ। ਜਦੋਂ ਚੀਨ ਦੇ ਨਾਲ ਡੀਲ ਕਰਦੇ ਨੇ, ਉੱਥੇ ਬੈਠੇ ਦਬਕੇ ਮਾਰੀ ਜਾਣਗੇ। ਜਦੋਂ ਚੀਨ ਜਾਂਦੇ ਨੇ, ਉੱਥੇ ਉਹ ਕਹਿੰਦਾ ਜੀ ਜਦੋਂ ਮੈਂ ਪਾਵਰ 'ਚ ਨਹੀਂ ਵੀ ਸੀ, ਮੈਂ ਤਾਂ ਚੀਫ ਮਿਨਿਸਟਰ ਹੁੰਦਿਆਂ ਵੀ ਇੰਨੀ ਵਾਰੀ ਚੀਨ ਆਇਆ। ਤੇ ਜਦੋਂ ਕਿਸੇ ਹੋਰ ਤਾਕਤ ਨਾਲ ਡੀਲ ਕਰਦੇ ਨੇ, ਉੱਦਾਂ ਦੀਆਂ ਗੱਲਾਂ ਉੱਥੇ ਕਰਨ ਲੱਗ ਜਾਂਦੇ ਨੇ। ਹੁਣ Russia 'ਚ ਜਾ ਕੇ ਇਹ ਕਹਿੰਦਾ ਹੈ ਕਿ "Russia helped India when few held our hand," Modi, ਕਿ ਜੀ ਇਹ ਤਾਂ ਸਾਡੇ ਇੰਨੇ ਮਿੱਤਰ ਪਿਆਰੇ ਨੇ, ਜਦੋਂ ਕੋਈ ਸਾਡੀ ਬਾਂਹ ਨਹੀਂ ਸੀ ਫੜਦਾ, ਉਦੋਂ ਰੂਸ ਨੇ ਸਾਡਾ ਹੱਥ ਫੜਿਆ ਸੀ। ਔਰ ਮੈਂ ਬਹੁਤ ਜੇ ਵੇਰਵੇ 'ਚ ਨਾ ਜਾਵਾਂ, ਇਹਦੇ ਤਾਂ ਕੋਈ ਸ਼ੱਕ ਨਹੀਂ ਹੈ ਕਿ ਜਿਹੜੀ ਰੂਸ ਦੀ ਥਰਡ ਰੇਟ ਚੀਜ਼ ਕੋਈ ਨਹੀਂ ਸੀ ਖਰੀਦਦਾ, ਉਹ ਭਾਰਤ ਖਰੀਦਦਾ ਰਿਹਾ। ਔਰ ਇਹਨਾਂ ਦੀ ਜਿਹੜੀ ਬਿਜ਼ਨਸ ਟਰਮਸ ਵੀ ਰਹੀਆਂ, ਇਹ ਰੂਬਲ ਔਰ ਰੂਪੀ ਦੋਨਾਂ ਦੇ ਵਿੱਚ ਪੇ ਕਰ ਲੈਂਦੇ ਸੀ, ਅਦਰਵਾਈਜ਼ ਇੰਟਰਨੈਸ਼ਨਲ ਕਰੰਸੀ ਡਾਲਰ ਹੈ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਇਹਨਾਂ ਦੇ ਦੁਰਗਾਪੁਰ ਹੋਏ, ਭਿਲਾਈ ਹੋਏ, ਸਟੀਲ ਪਲਾਂਟ ਹੋਣ, ਫੌਜੀ ਨੈਟਵਰਕ ਹੋਏ, ਦੂਜਾ ਤੀਜਾ, ਡਿਪੈਂਡੈਂਟ ਹੀ ਰੂਸ ਤੇ ਰਹੇ। ਹਾਲਾਂਕਿ ਜੇ ਹੈਲਪ ਦੀ ਗੱਲ ਕਰਨੀ ਹੋਏ ਕਿ ਇਹਦੇ ਬਾਵਜੂਦ, ਕਿਉਂਕਿ ਨਹਿਰੂ ਦਾ ਝੁਕਾਅ ਜਿਹੜਾ ਉਹ ਖੱਬੇ ਪੱਖੀ ਸੀ ਥੋੜਾ ਬਹੁਤ ਉਹ ਪਹਿਲਾਂ ਹੀ, ਪਰ ਜਦੋਂ ਪਹਿਲੀ ਟੱਕਰ ਚੀਨ ਦੇ ਨਾਲ ਹੋਈ 1962 ਦੇ ਵਿੱਚ, ਉਹਦੇ 'ਚ ਰੂਸ ਨੇ ਮਦਦ ਕਰਨ ਤੋਂ ਨਾ, ਈਵਨ ਜਿਹੜੇ ਜਹਾਜ਼ ਵੀ ਉਹਨਾਂ ਨੇ ਦਿੱਤੇ, ਚਾਰ ਸ਼ਾਇਦ ਮਿਗ ਉਦੋਂ ਦਿੱਤੇ ਸੀ, ਤੇ ਉਹਦੇ ਤੇ ਵੀ ਇਹ ਟਰਮ ਸੀ ਕਿ ਓਨਲੀ ਫਾਰ ਟ੍ਰੇਨਿੰਗ, ਇਹਦੇ ਤੇ ਤੁਸੀਂ ਟ੍ਰੇਨਿੰਗ ਕਰ, ਬਾਕੀ ਤੁਹਾਨੂੰ ਖਰੀਦਣਾ ਪਏਗਾ ਇਹ ਤੁਹਾਨੂੰ। ਔਰ ਉਸ ਵੇਲੇ ਪ੍ਰੈਜ਼ੀਡੈਂਟ ਕੈਨੇਡੀ ਨੇ ਅਮਰੀਕਾ 'ਚ, ਔਰ ਜੇ ਚੀਨ ਰੁਕਿਆ ਔਰ ਬਾਅਦ ਦੇ ਵਿੱਚ ਉਹਨੇ ਯੂਨੀਲੈਟਰਲ ਸੀਜ਼ਫਾਇਰ ਕੀਤਾ, ਤੇ ਉਹ ਅਮਰੀਕਾ ਦਾ ਫੀਅਰ ਸੀ। Russia ਜਿਹੜਾ ਉਸ ਵੇਲੇ ਚਾਈਨਾ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦਾ। ਔਰ ਜਿਹੜਾ ਪਹਿਲਾ ਟੈਸਟ ਹੋਇਆ ਹੈ ਬਾਰਡਰ ਦੇ ਉੱਤੇ, ਉਹਦੇ ਤਾਂ ਜਿਹਨੂੰ ਤੁਸੀਂ ਕਹਿੰਦੇ ਹੋ ਜੀ ਸਾਡੀ ਬਾਂਹ ਫੜੀ, ਉਦੋਂ ਤਾਂ ਤੁਹਾਡਾ ਅਮਰੀਕਾ ਨੇ ਤੁਹਾਡਾ ਬਚਾਅ ਕੀਤਾ, ਨਹੀਂ ਤਾਂ ਜੇ ਉਹ ਦਿੱਲੀ ਤੱਕ ਵੀ ਆਉਣਾ ਚਾਹੁੰਦੇ, ਫੌਜ ਤਾਂ ਇਹਨਾਂ ਦੇ ਸਣੇ ਜਨਰਲ ਦੇ, ਜਨਰਲ ਕੌਲ ਇਹਦਾ ਕਜ਼ਨ ਸੀ ਨਹਿਰੂ ਦਾ, ਸਭ ਦੌੜ ਗਏ ਸੀ। ਉਹਨੇ ਰੋਕਿਆ ਥੋੜੀ ਹੈ ਚਾਈਨਾ ਨੂੰ। ਲੇਕਿਨ ਅਮਰੀਕਾ ਦਾ ਫੀਅਰ ਜ਼ਰੂਰ ਸੀ। ਇਹ ਠੀਕ ਹੈ ਕਿ ਹਥਿਆਰ ਉਹਨਾਂ ਦੇ ਬਾਏ ਕਰਦੇ ਰਹੇ ਨੇ, ਔਰ ਜੇ ਤੁਸੀਂ india ਦਾ ਰੈਕੋਰਡ ਦੇਖਣਾ ਹੋਏ ਯੂਨਾਈਟਿਡ ਨੇਸ਼ਨਸ ਦੇ ਵਿੱਚ ਵੀ, ਕਿ ਅਮਰੀਕਾ ਦੇ ਖਿਲਾਫ ਰੂਸ ਨੇ ਸ਼ਾਇਦ ਕੁਝ ਘੱਟ ਵਾਰ ਵੋਟ ਕੀਤਾ ਹੋਇਆ, india ਨੇ ਜ਼ਿਆਦਾ ਵਾਰ ਕੀਤਾ ਹੋਇਆ, ਮੋਰ ਟਾਈਮਸ, ਕਿਉਂਕਿ ਆਲਰੇਡੀ india ਜਿਹੜਾ ਉਹ Russia ਦੀ ਸੈਟੇਲਾਈਟ ਸਟੇਟ ਬਣ ਗਿਆ ਸੀ। 1971 ਦੀ ਜਦੋਂ ਪਾਕਿਸਤਾਨ ਨੂੰ ਤੋੜਿਆ ਗਿਆ, ਬੰਗਲਾਦੇਸ਼ ਪੂਰਬੀ ਬੰਗਾਲ ਨੂੰ ਤੋੜ ਕੇ ਬਣਾਇਆ ਗਿਆ, ਉਦੋਂ ਜ਼ਰੂਰ ਉਸ ਤੋਂ ਪਹਿਲਾਂ ਇੰਦਰਾ ਗਾਂਧੀ ਪੂਰੀ ਤਰ੍ਹਾਂ ਸੋਵੀਅਤ ਬਲਾਕ ਚਲੀ ਗਈ ਸੀ। ਇਹਨਾਂ ਨੇ ਡੀਲ ਸਾਈਨ ਕੀਤੀ ਡਿਫੈਂਸ ਪੈਕਟ, ਔਰ ਉਹਦੇ ਤੋਂ ਇਹਨਾਂ ਦਾ ਬਿਲਕੁਲ ਜਿਹੜਾ ਹੈ ਉਹ Russia ਨੂੰ, ਸੋਵੀਅਤ ਯੂਨੀਅਨ ਨੂੰ ਸਰੈਂਡਰ ਸ਼ੁਰੂ ਹੋਇਆ। ਫਿਰ india ਜਿਹੜੀ ਐਮਰਜੈਂਸੀ ਲੱਗੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹ ਵੀ ਸੋਵੀਅਤ ਦੀ ਐਡਵਾਈਸ ਤੇ ਉਹ ਅਫਗਾਨਿਸਤਾਨ ਜਾ ਕੇ ਬਹਿ ਗਏ ਸੀ 1979 ਚ।
ਜਿਹੜਾ ਉਸ ਤੋਂ ਬਾਅਦ ਉਹਨਾਂ ਨੇ ਅਫਗਾਨਿਸਤਾਨ ਲਿਆ, ਪਰ ਐਮਰਜੈਂਸੀ ਵੇਲੇ ਵੀ, ਕਿਉਂਕਿ ਬੇਸ਼ੱਕ ਉਹਨੂੰ ਰੇ ਨੂੰ ਕਿਹਾ ਜਾਂਦਾ ਹੈ, ਪਰ ਇਹ ਜੇ ਤੁਸੀਂ ਬਾਰਬਰਾ ਕ੍ਰੋਸੈਟ ਦੀ india ਇਨ 21st sanctuary ਦੇਖੋ ਕਿਤਾਬ, ਤਾਂ ਉਹਨੇ ਮੈਂਸ਼ਨ ਕੀਤਾ ਕਿ 70ਵਿਆਂ ਤੋਂ ਹੀ ਜਿਹੜੇ ਸਾਰੇ ਰਸ਼ੀਅਨ ਇੰਟੈਲੀਜੈਂਸ ਏਜੰਸੀ KGB ਦੇ ਆਪਰੇਸ਼ਨ ਸੀ, ਉਹ ਦਿੱਲੀ ਤੋਂ ਹੀ ਰਨ ਹੁੰਦੇ ਸੀ, ਮਿਡਲ ਈਸਟ ਦੇ ਵੀ। ਔਰ ਉਸ ਸਾਰੇ ਦੌਰ ਦੇ ਵਿੱਚ ਹੀ ਕਿਸ ਤਰੀਕੇ ਦੇ ਨਾਲ KGB ਨੇ ਫਿਰ ਇਹ ਜਿਹੜੀਆਂ ਥਰਡ ਏਜੰਸੀ ਔਰ ਰਾਅ ਜਿਹੜੀਆਂ ਨਵੀਆਂ ਕ੍ਰੀਏਟ ਹੋਈਆਂ ਸੀ, ਇਹਨਾਂ ਦੀ ਸਾਰੀ ਟ੍ਰੇਨਿੰਗ ਵੀ, ਭਾਰਤ ਦੀਆਂ ਖੁਫੀਆ ਏਜੰਸੀਆਂ ਦੀ ਟ੍ਰੇਨਿੰਗ KGB ਦੇ ਪੈਟਰਨ ਤੇ ਹੋਈ ਹੈ। ਹੁਣ ਅਸੀਂ ਦੇਖਦੇ ਹਾਂ ਵੀ ਜਦੋਂ ਹੀ 1990 ਚ ਅਫਗਾਨਿਸਤਾਨ ਚੋਂ ਸੋਵੀਅਤ ਯੂਨੀਅਨ ਨਿਕਲਿਆ, ਇਕਨੋਮਿਕਲੀ ਥੱਲੇ ਗਿਆ, ਕੋਲੈਪਸ ਹੋਇਆ, ਔਰ ਫਿਰ ਭਾਰਤ ਨੇ ਦੇਖਿਆ ਕਿ ਭਾਈ ਹੁਣ ਤੱਕ, ਫਿਰ ਉਹਨਾਂ ਨੇ ਯੂ ਟਰਨ ਮਾਰਿਆ, ਫਿਰ ਇੱਕਦਮ ਅਮਰੀਕਾ ਦੀ ਕੱਛ 'ਚ ਵੜ ਗਏ ਕਿ ਜੀ ਇਹ ਸਾਡੀ, ਤੁਸੀਂ ਗ੍ਰੇਟ ਡੈਮੋਕ੍ਰੇਸੀ, ਅਸੀਂ ਲਾਰਜੈਸਟ ਡੈਮੋਕ੍ਰੇਸੀ, ਤੁਹਾਡਾ ਫਲਾਣਾ ਤੇ ਸਾਡਾ ਢਿਮਕਾ, ਇਹ ਸਾਰੇ ਦੇ ਥੱਲੇ। ਫਿਰ ਇਹਨਾਂ ਤੋਂ ਹੁਣ ਕਿਉਂਕਿ Russia ਨੇ ਪਾਕਿਸਤਾਨ ਵੱਲ ਪਿੱਛੇ ਜਿਹੜਾ ਉਹਨਾਂ ਦਾ ਡਿਫੈਂਸ ਮਿਨਿਸਟਰ ਔਰ ਕੁਝ ਡੀਲਸ ਕੀਤੀਆਂ ਨੇ, ਕੁਝ ਹੋਰ ਹੈ, ਔਰ Russia ਚਾਈਨਾ ਦੇ ਨਾਲ ਵੀ ਬੜਾ ਕਲੋਜ਼ ਜਾ ਰਿਹਾ। ਸੋ ਹੁਣ ਇਹਨਾਂ ਨੂੰ ਲੱਗਣ ਲੱਗ ਗਿਆ ਵੀ ਨਹੀਂ ਨਹੀਂ ਨਹੀਂ, ਇਧਰਲਾ ਸਾਹਿਬ ਤਾਂ ਖੁਸ਼ ਹੋ ਗਿਆ, ਪੁਰਾਣਾ ਸਾਹਿਬ ਫਿਰ ਨਾਰਾਜ਼ ਨਾ ਹੋ ਜਾਏ। ਹੁਣ ਉਧਰ ਨੂੰ ਜਾ ਕੇ ਗਏ ਨੇ ਔਰ ਜਿਹੜੀਆਂ ਡੀਲਸ ਇਹਨਾਂ ਨੇ ਕੀਤੀਆਂ, ਉਹਨਾਂ ਦੇ ਵਿੱਚ ਉਹੀ ਬਿਜ਼ਨਸ ਡੀਲਸ ਨੇ। Russia ਨੂੰ ਪ੍ਰੋਬਲਮ ਇਹਨਾਂ ਦੀ ਕੀ ਹੈ, ਇਹ ਨਾਰਾਜ਼ ਕਦੋਂ? ਜਦੋਂ ਇਹਨਾਂ ਨੂੰ ਲੱਗਦਾ ਕਿ ਇਹਨਾਂ ਦਾ ਜਿਹੜਾ, ਜਿਹਨੂੰ ਕੀ ਕਹਿੰਦੇ ਨੇ ਕਿ ਵੀ ਇਹਨਾਂ ਦਾ ਜਿਹੜਾ ਸ਼ਿਕਾਰ ਹੈ, ਪ੍ਰੇ ਹੈ, ਉਹਨੂੰ ਕੋਈ ਹੋਰ ਲੈ ਚੱਲਿਆ, ਕਿ ਵੀ ਇਹ ਤਾਂ ਸੌਦਾ ਸਾਡਾ ਖਰੀਦਦੇ ਸੀ, ਹੁਣ ਦੂਜਾ ਲੈਣ ਲੱਗ ਗਏ। ਸੋ ਜਿਹੜੀ ਇਹਨਾਂ ਨੇ ਡੀਲ ਕੀਤੀ ਹੈ, ਮੇਕ ਇਨ india ਭਾਵੇਂ ਕਹੀ ਜਾਂਦੇ ਨੇ, ਉਸ ਡੀਲ ਦੇ ਵਿੱਚ 12 ਨਿਊਕਲੀਅਰ ਪਲਾਂਟ ਜਿਹੜੇ ਨੇ Russia ਨੇ ਉਹ ਲਾਣੇ ਨੇ, ਕੋਡਾਲਕੁਲਮ ਜਿੱਥੇ ਲੱਗਿਆ ਉਹਨੂੰ ਅਪਗ੍ਰੇਡ ਕਰਨਗੇ। ਔਰ ਦੂਸਰਾ ਕਿ ਜੀ, ਔਰ ਇਹ ਇਹਨਾਂ ਦਾ ਕਿ ਜੀ ਅਸੀਂ ਇਹ ਨਹੀਂ ਚਾਹੁੰਦੇ ਕਿ ਬਈ ਟੈਰਰਿਜ਼ਮ ਕਰਨ ਵਾਲਾ ਮੁਲਕ ਜਾਂ ਜਿਹੜੇ ਨਾਨ ਐਕਟਰ ਨੇ ਉਹ ਡਿਫਰੈਂਟ ਹੋਣ। ਕਹਿੰਦੇ ਨਹੀਂ, ਇਹ ਸਭ ਇੱਕੋ ਹੀ ਹੈ। ਔਰ ਇਹਨਾਂ ਨੇ ਕਿਹਾ, "After extensive talks with Russian President Vladimir Putin, Prime Minister Modi underlined the need for the world to unite against terrorism without distinction and discrimination between terrorist groups and target countries, an apparent reference to Pakistan." ਵੀ ਇਹਨਾਂ ਨੂੰ ਪਾਕਿਸਤਾਨ ਇਹਨਾਂ ਦੇ ਸਿਰ ਚੜ੍ਹ ਕੇ ਹੀ ਬੋਲਦਾ ਹੈ। ਉਹਨਾਂ ਨੂੰ ਭਾਈ ਤੁਸੀਂ ਪਹਿਲਾਂ ਆਪਣਾ ਟੈਰਰਿਸਟ ਗਰੁੱਪ ਜਿਹੜਾ RS ਦੁਨੀਆ ਦੀ ਸਭ ਤੋਂ ਵੱਡੀ ਟੈਰਰਿਸਟ ਆਰਗੇਨਾਈਜੇਸ਼ਨ ਹੈ, ਇਹਦੀ ਗੱਲ ਕਰੋ ਕਿ ਤੁਸੀਂ ਨਹੀਂ ਟਾਰਗੇਟ ਕੀਤਾ ਸਮਝੌਤਾ ਐਕਸਪ੍ਰੈਸ ਨੂੰ, ਔਰ ਤੁਹਾਡੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹਨਾਂ ਦੇ ਥੱਲੇ ਤੁਸੀਂ ਮਾਈਨੋਰਿਟੀਜ਼ ਨੂੰ ਟਾਰਗੇਟ ਨਹੀਂ ਕੀਤਾ ਹੋਇਆ। ਸੋ ਇਸੇ ਤਰ੍ਹਾਂ ਦੁਨੀਆ ਦੇ ਹਰ ਮੁਲਕ ਦੇ ਵਿੱਚ ਕੁਝ ਇਸ ਕਿਸਮ ਦੇ ਦਹਿਸ਼ਤਗਰਦ ਗਰੁੱਪ ਨੇ ਜਿਹੜੇ ਆਪਣੀਆਂ ਹਕੂਮਤਾਂ ਦੇ ਵੀ ਵੱਸ 'ਚ ਨਹੀਂ ਨੇ, ਔਰ ਪਾਕਿਸਤਾਨ ਉਸ ਦਾ ਸਭ ਤੋਂ ਵੱਡਾ ਸਫਰਰ ਹੈ। ਔਰ ਇਹ ਹੁਣ ਜਿਹਨੂੰ ਕਹਿੰਦੇ ਨੇ ਕਿ ਵੀ ਅਗਦ ਪੜੇ ਸ਼ੈਤਾਨ ਵੇ ਲਾ ਲਓ, ਇਹ ਕਹਿੰਦੇ ਨੇ, "Sharing concern over terrorism, the two sides pressed for joint fight against global menace without selectivity and double standard, said a joint statement issued after the talks between the two countries. ਔਰ ਉਹਨਾਂ ਨੇ ਕਿਹਾ ਜੀ ਇਹ ਡਬਲ ਸਟੈਂਡਰਡ ਨਹੀਂ ਹੋਣੇ ਚਾਹੀਦੇ। ਹੁਣ ਦੇਖੋ ਕਿ who is speaking, ਵੀ ਜਿਹੜਾ ਆਪ ਵੱਡਾ ਟੈਰਰਿਸਟ ਹੈ ਕਿ ਵੀ ਤੂੰ ਗੁਜਰਾਤ 'ਚ 2002 ਚ ਹਜ਼ਾਰਾਂ ਮੁਸਲਮਾਨ ਮਾਰੇ, 12 ਸਾਲ ਤੈਨੂੰ ਵੀਜ਼ਾ ਨਹੀਂ ਦਿੱਤਾ, ਪਾਬੰਦੀ ਲੱਗੀ ਰਹੀ ਕਿ ਤੂੰ ਸਭ ਤੋਂ ਵੱਡਾ ਟੈਰਰਿਸਟ ਬਣ ਕੇ ਉੱਭਰਦਾ।
ਜੀ।
ਔਰ ਜਿਹੜੀ ਖਰੀਦਦਾਰੀ ਹੈ ਉਹਦੇ ਚ 226 ਕੈਮੋਵ 226 ਹੈਲੀਕਾਪਟਰ india ਦੇ ਵਿੱਚ ਮੈਨੂਫੈਕਚਰ ਹੋਣਗੇ ਡਿਫੈਂਸ ਡੀਲ 'ਚ। ਔਰ ਇਸ ਤੋਂ ਇਲਾਵਾ ਇਹਨਾਂ ਦਾ ਕਹਿਣਾ ਕਿ ਜੀ ਅਸੀਂ ਕਾਫੀ ਜਿਹੜਾ ਹੈ ਉਹ ਵਪਾਰ ਵਧਾਵਾਂਗੇ। ਪਰ ਮੈਂ ਜਿਹੜੀ ਗੱਲ ਇੱਕ ਇਸ ਸਾਰਿਆਂ ਨੂੰ ਦੇਖਣ ਤੋਂ ਬਾਅਦ ਮੈਨੂੰ ਪੰਜਾਬੀ ਦਾ ਇੱਕ ਫਰੇਜ਼ ਜਿਹੜਾ ਬੜੀ ਦੇਰ ਦਾ ਭੁੱਲਿਆ ਸੀ ਯਾਦ ਆਇਆ ਕਿ ਖਵਾਜੇ ਦਾ ਗਵਾਹ ਮੂਸਾ ਜਾਂ ਮੂਸੇ ਦਾ ਗਵਾਹ ਖਵਾਜਾ।
ਜੀ।
ਹੁਣ ਮੂਸਾ ਜਿਹੜਾ ਹੈ ਉਹ ਜਾਂ ਕਈ ਵਾਰੀ ਖਵਾਜੇ ਦਾ ਗਵਾਹ ਡੱਡੂ ਵੀ ਕਿਹਾ ਜਾਂਦਾ। ਹੁਣ ਕਈ ਵਾਰ ਇਹਨਾਂ ਦੀ ਟ੍ਰੈਡੀਸ਼ਨ 'ਚ ਪਾਣੀ ਦਾ ਦੇਵਤਾ, ਜਿਵੇਂ ਹਿੰਦੂਆਂ ਦਾ ਵਰੁਣ ਹੈ, ਇੱਧਰ ਖਵਾਜਾ ਕਿਹਾ ਜਾਂਦਾ। ਤੇ ਹੁਣ ਜਿਹੜਾ ਡੱਡੂ ਰਹਿੰਦਾ ਪਾਣੀ 'ਚ ਹੈ, ਉਹਨੇ ਖਵਾਜੇ ਕੋਈ ਵੀ ਗੱਲ ਹੋਏਗੀ ਉਹਨੇ ਖਵਾਜੇ ਦੀ ਜਿਹੜੀ ਹੈ ਉਹ ਸਾਈਡ ਲੈਣੀ ਹੈ ਜਾਂ ਖਵਾਜੇ ਨੇ ਡੱਡੂ ਦੀ ਲੈਣੀ ਹੈ, ਕਿਉਂਕਿ ਦੋਨਾਂ ਦਾ ਹੀ ਇੰਟਰਸਟ ਇੱਕ ਦੂਜੇ ਦੇ ਨਾਲ ਜੁੜਿਆ ਹੋਇਆ।
ਜੀ।
ਔਰ ਇਹਦੇ 'ਚ ਜਿਹੜੀ ਗੱਲ ਪੁਤਿਨ ਦੀ ਤਾਰੀਫ ਦੇ ਵਿੱਚ ਮੋਦੀ ਨੇ ਕਹੀ, ਉਹ ਮੈਨੂੰ ਉਸਨੇ ਮੂਸੇ ਦਾ ਗਵਾਹ ਡੱਡੂ ਜਿਹੜੀ ਹੈ ਉਸ ਗੱਲ ਨੂੰ ਯਾਦ ਕਰਾਇਆ। Praising Putin's leadership, Prime Minister said, "Trust is a very big strength, confidence too. Secondly, it is openness. There are those who think something but say something else. This I have not experienced with President Putin. What he thinks, he says in clear words." ਇਹ ਹੁਣ ਪੁਤਿਨ ਦੀ ਤਾਰੀਫ ਕਰ ਰਿਹਾ ਹੈ। ਹਾਲਾਂਕਿ ਇੱਕ ਪਾਸੇ ਪੁਤਿਨ ਨੇ ਕ੍ਰਿਮਜ਼ਨ ਜਿਹੜਾ ਹੈ ਉਹ ਉਹਨੂੰ ਕ੍ਰਿਮਜ਼ਨ ਨੇ ਕੀ ਨਾ ਕਰੀਮੀਆ ਉਹਨੂੰ ਹੜੱਪਿਆ, ਔਰ ਆਲਰੇਡੀ ਜਿਹੜੀ ਉਹਨਾਂ ਦੀ ਯੂਕਰੇਨ ਸਟੇਟ ਹੈ ਉਹਦੇ ਚ ਇਹਨਾਂ ਦੀ ਆਰਮੀ ਸਿਵਲ ਕੱਪੜਿਆਂ ਦੇ ਵਿੱਚ ਜਾ ਕੇ ਗੜਬੜ ਕਰ ਰਹੀ ਹੈ, ਇੰਟਰਨਲ ਟੈਰਰਿਜ਼ਮ ਕ੍ਰੀਏਟ ਕਰ ਰਹੀ ਹੈ।
ਜੀ।
ਕਿਸ ਤਰੀਕੇ ਦੇ ਨਾਲ ਟਰਕੀ ਦਾ ਨੱਕ 'ਚ ਦਮ ਕਰ ਦਿੱਤਾ ਹੈ। ਇੱਕ ਮਲੇਸ਼ੀਅਨ ਏਅਰਲਾਈਨ ਦਾ ਜਹਾਜ਼ ਰਸ਼ੀਅਨ ਜਿਹੜੇ ਉੱਥੇ ਰੱਖੇ ਹੋਏ ਨੇ ਯੂਕਰੇਨ 'ਚ ਉਹਨਾਂ ਨੇ ਸੁੱਟਿਆ। ਇਹ ਇੱਕ ਦਹਿਸ਼ਤਗਰਦ ਨੂੰ ਦੂਸਰਾ ਦਹਿਸ਼ਤਗਰਦ ਨਜ਼ਰ ਨਹੀਂ ਆਉਂਦਾ ਔਰ ਉਹ ਤਾਰੀਫ ਕਰ ਰਹੇ ਨੇ, ਉਹਨੂੰ ਕਹਿ ਰਿਹਾ ਤੂੰ ਬਹੁਤ ਇਮਾਨਦਾਰ, ਸਟ੍ਰੇਟ ਫਾਰਵਰਡ ਹੈ, ਤੂੰ ਜੋ ਕਹਿਣਾ ਹੈ ਉਹੀ ਕਰਦਾ। ਸੋ ਇਹੀ ਪੁਤਿਨ ਦੀ ਤਾਰੀਫ 'ਚ ਉਹ ਕਹਿ ਰਿਹਾ ਕਿ ਜੀ ਇਹ ਬਹੁਤ ਓਪਨ ਹੈ ਪੁਤਿਨ। ਇਹ ਕੁਝ ਲੋਕ ਹੁੰਦੇ ਨੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ, ਪਰ ਮੈਂ ਪੁਤਿਨ 'ਚ ਇਹ ਦੇਖਿਆ ਕਿ what he thinks he says in clear words, ਜੋ ਇਹ ਸੋਚਦਾ ਉਹੀ ਕਹਿੰਦਾ। ਸੋ ਮੈਂ ਕਿਹਾ ਜੀ ਦੇਖ ਲਓ, ਇੱਕ ਦੂਜੇ ਦਾ ਗਵਾਹ ਡੱਡੂ, ਮੂਸੇ ਦਾ ਉਹ ਕਹਿੰਦਾ ਜੀ ਤੂੰ ਬਹੁਤ ਇਮਾਨਦਾਰ ਹੈ, ਕਹਿੰਦੇ ਮੋਦੀ ਬਹੁਤ ਸਟ੍ਰੇਟ ਫਾਰਵਰਡ ਜਾਂ ਦੂਜਾ। ਪਰ ਮੈਂ ਮੀਡੀਆ ਦੇ ਹਵਾਲੇ ਨਾਲ ਦੇਖਦਾ ਕਿ ਵੀ ਉਹਨਾਂ ਇਹਨਾਂ ਨੇ ਜਿਵੇਂ ਕਿਤੇ ਹੋਰ ਗਏ ਮੋਦੀ ਨੂੰ ਚਮਕਾਉਂਦੇ ਸੀ, ਇਵੇਂ ਮੈਨੂੰ ਲੱਗਦਾ ਹੈ ਕਿ ਵੀ ਜੋ ਇਹ ਐਕਸਪੈਕਟ ਕਰਦੇ ਸੀ, ਸ਼ਾਇਦ ਉਸ ਕਿਸਮ ਦੀਆਂ ਡੀਲਸ ਨਹੀਂ ਹੋਈਆਂ, ਕਿਉਂਕਿ Russia ਜਿਹੜਾ ਲੇਟਲੀ ਚੀਨ ਵੱਲ ਵੀ, ਜਿਵੇਂ ਮੈਂ ਕਿਹਾ, ਝੁਕਿਆ ਹੈ, ਪਾਕਿਸਤਾਨ ਦੇ ਨਾਲ ਵੀ ਡੀਲ ਖੋਲ੍ਹੀ ਹੈ ਔਰ Russia ਨੂੰ ਵੀ ਨਜ਼ਰ ਆਇਆ ਕਿ ਵੀ ਇਹ ਜਿਹੜੇ ਮੈਨੂੰ ਤਾਂ ਇੱਥੇ ਕਹਿੰਦਾ ਜੀ ਤੁਸੀਂ ਮੁਸੀਬਤ ਵੇਲੇ ਸਾਡਾ ਹੱਥ ਫੜਿਆ, ਪਰ ਇਹ ਤਾਂ ਜਾ ਕੇ ਅਮਰੀਕਾ ਦੀ ਕੱਛ 'ਚ ਡਿੱਗੇ ਹੋਏ ਨੇ। ਤੇ ਬਾਕੀ ਭਾਰਤ ਦੇ ਵਿੱਚ ਜਾਂ ਜਿਹੜੇ ਹੁਣ ਟ੍ਰੈਂਡ ਚੱਲਦੇ ਨੇ ਇਹਦੇ ਤੇ, ਟਵਿੱਟਰ ਤੇ ਜਾਂ ਦੂਜੇ ਤੇ, ਉਹ ਤਾਂ ਉਹੀ ਹੈ ਕਿ ਮੋਦੀ ਦੀ ਬਾਂਹ ਅਫਸਰ ਫੜ ਕੇ ਖਿੱਚ ਰਿਹਾ ਕਿ ਚੱਲ ਖਲੋ ਬਈ, ਤੁਹਾਡੇ ਦੇਸ਼ ਦਾ ਨੈਸ਼ਨਲ ਐਂਥਮ ਵੱਜਣ ਲੱਗਾ। ਸੋ ਦੂਸਰਾ ਪਾਰਟ ਜਿਹੜਾ ਮੈਂ ਆਲਰੇਡੀ ਓਪਨਿੰਗ ਦੇ ਵਿੱਚ ਮੈਂਸ਼ਨ ਕੀਤਾ ਕਿ ਦੋ ਖਬਰਾਂ ਸਾਈਮਲਟੇਨੀਅਸਲੀ ਸਾਹਮਣੇ ਨੇ। ਇੱਕ ਤਾਂ ਹੈਡਲਾਈਨ ਹੀ ਹੈ ਕਿ "Cow is Yahoo's Personality of Year"। ਔਰ ਇਹਨਾਂ ਦਾ ਜਿਹੜਾ ਕ੍ਰਾਈਟੇਰੀਆ ਹੁੰਦਾ ਹੈ, ਜਿਹੜਾ ਇਹਨਾਂ ਦਾ ਸਰਚ ਇੰਜਨ ਦਾ, ਇਹਨੂੰ ਪਰਸਨੈਲਿਟੀ ਆਫ the year ਬਣਾਇਆ, ਔਰ ਇਹਨੇ ਜਿਹੜੇ ਨੰਬਰ ਨੇ ਬਾਕੀਆਂ ਨਾਲੋਂ ਵੀ ਬਹੁਤ ਜ਼ਿਆਦਾ ਲਏ ਗਾਂ ਮਾਤਾ ਨੇ, ਕਿ ਇਹ ਦੇਖਦੇ ਨੇ ਕਿ ਇੱਕ ਸਾਲ ਦੇ ਵਿੱਚ ਯਾਹੂ ਦੇ ਸਰਚ ਇੰਜਨ 'ਚ ਕਿਸ ਮੁੱਦੇ ਦੇ ਉੱਤੇ ਸਭ ਤੋਂ ਜ਼ਿਆਦਾ ਸਰਚ ਹੋਈ, ਲੋਕਾਂ ਨੇ ਕਿਹਨੂੰ ਦੇਖਿਆ। ਔਰ ਕਿਉਂਕਿ ਮਹਾਰਾਸ਼ਟਰ 'ਚ ਬੀਫ ਬੈਨ ਲੱਗਾ ਸੀ, ਉੱਥੋਂ ਇਹ ਕਹਾਣੀ ਸ਼ੁਰੂ ਹੋਈ ਤੇ ਦਾਦਰੀ ਦੇ ਵਿੱਚ ਲਿੰਚਿੰਗ ਹੋਈ, ਦਾਦਰੀ ਕਾਂਡ, ਔਰ ਉਸ ਤੋਂ ਬਾਅਦ ਲਗਾਤਾਰਤਾ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਐਮਐਲਏ ਨੂੰ ਚਪੇੜਾਂ ਮਾਰੀਆਂ ਗਈਆਂ ਕਿ ਜੀ ਉਹਨੇ ਬੀਫ ਪਾਰਟੀ ਦਿੱਤੀ ਹੈ। ਕੇਰਲਾ ਦਾ ਜਿਹੜਾ ਕੇਰਲਾ ਹਾਊਸ ਹੈ ਦਿੱਲੀ 'ਚ, ਉਹਦੇ 'ਚ ਜਾ ਕੇ ਰੇਡ ਕੀਤਾ ਉਹਨਾਂ ਨੇ। ਫਿਰ ਈਵਨ ਕੰਟੀਨ ਦੇ ਵਿੱਚ ਜਿਹੜੀ ਉਹਨਾਂ ਦੀ ਪਾਰਲੀਮੈਂਟ ਦੀ ਹੈ, ਕਿਵੇਂ ਇੱਕ ਮੁਸਲਮਾਨ ਸੁਪਰਵਾਈਜ਼ਰ ਨੂੰ ਸ਼ਿਵ ਸੈਨਾ ਦੇ ਜਿਹੜੇ ਨੇ ਐਮਪੀ, ਉਹਨਾਂ ਨੇ ਜ਼ਲੀਲ ਕੀਤਾ, ਉਹਦੇ ਮੂੰਹ 'ਚ ਜ਼ਬਰਦਸਤੀ ਜਿਹੜਾ ਉਹ ਰਮਜ਼ਾਨ ਦੇ ਮਹੀਨੇ 'ਚ ਪਾਇਆ ਕਿ ਵੀ ਇਹ। ਸੋ ਇਸ ਸਾਰੇ ਨੂੰ ਦੇਖਦੇ ਆ, ਜਦੋਂ ਉਹਨਾਂ ਨੇ ਉਹ ਸਾਰੀਆਂ ਸਰਚਿਜ਼ ਕਾਊਂਟ ਕੀਤੀਆਂ, ਔਰ ਇਹਨਾਂ ਦੀ ਖਬਰ ਹੀ ਹੈ, "The winner cow was inseparable from discussions on intolerance throughout the year. It began with Maharashtra banning beef sale, a move that led to massive debates. It was fueled further by the Dadri lynching case." ਔਰ ਉਹਨਾਂ ਦੀ ਡੀਟੇਲਡ ਸਟੋਰੀ ਵਿੱਚ ਹੈ, "In an unexpected twist", ਕਿ ਵੀ ਜਿਹਦੀ ਕਦੇ ਆਸ ਵੀ ਨਹੀਂ ਕੀਤੀ ਜਾ ਸਕਦੀ, "the humble cow emerged as Personality of the Year, trumping other high profile contenders for the top spot." ਔਰ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਵੀ ਇਸ ਮੁਲਕ ਦੇ ਵਿੱਚ ਗਾਂ ਦੀ ਕੀਮਤ ਹੈ, ਇਨਸਾਨੀ ਜ਼ਿੰਦਗੀ ਦੀ ਨਹੀਂ। ਔਰ ਜਿਹੜੀ ਦੂਸਰੀ ਖਬਰ ਇਸ ਤੋਂ ਵੀ ਹੈਰਾਨੀ ਵਾਲੀ ਨਾਲ ਹੈ, ਹਰ ਇੱਕ ਨੂੰ ਪਤਾ ਹੈ ਕਿ ਦਾਦਰੀ ਦੇ ਵਿੱਚ ਕੀ ਹੋਇਆ, ਕਿਵੇਂ ਮੰਦਰ ਦੇ ਸਪੀਕਰ ਤੋਂ ਅਨਾਉਂਸ ਕੀਤਾ ਗਿਆ, ਨਾਂ ਲੈ ਕੇ ਜਿਹੜਾ ਮੁਹੰਮਦ ਇਖਲਾਕ ਦਾ ਕਿ ਜੀ ਉਹ ਬੀਫ ਮੈਂ ਲਿਜਾਂਦਾ ਦੇਖਿਆ, ਜਿਹਨੇ ਵੀ ਅਨਾਉਂਸ ਕੀਤਾ, ਔਰ ਉਹ ਵੰਡ ਰਿਹਾ ਉਹਨਾਂ ਦੇ ਘਰ, ਕਰਾਊਡ ਨੇ ਜਾ ਕੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਹੈ, ਉਹਦੇ ਮੁੰਡੇ ਨੂੰ ਮਰਨ ਹਾਕਾ ਕਰ ਦਿੱਤਾ ਹੈ। ਬਾਅਦ ਚ ਯੂਪੀ ਨੇ ਵਾਲਿਆਂ ਨੇ ਉਹਦੇ ਰੈਫਰੀਜਰੇਟਰ ਚੋਂ ਮੀਟ ਕੱਢ ਕੇ ਟੈਸਟ ਕਰਾ ਕੇ ਕਿਹਾ ਜੀ ਇਹ ਤਾਂ ਬੱਕਰੇ ਦਾ ਸੀ।
ਲੇਕਿਨ ਹੁਣ ਤੁਸੀਂ ਜਸਟਿਸ ਦੀ ਗੱਲ ਜਦੋਂ ਅਸੀਂ ਕਰਦੇ ਹਾਂ, ਨਵੰਬਰ 84 ਦੀ ਕਰਦੇ ਹਾਂ ਜਾਂ ਦੂਸਰਾ, ਔਰ ਖਬਰ ਹੈ "Charge sheet names 15, no mention of beef." ਹੁਣ ਇਸ ਦਾਦਰੀ ਲਿੰਚਿੰਗ ਜਿਹੜਾ ਮਸ਼ਹੂਰ ਕੇਸ ਬਣਿਆ ਚਾਰ ਚਫੇਰੇ, ਔਰ ਜਿਹਦੀ ਵਜ੍ਹਾ ਕਰਕੇ ਈਵਨ ਗਾਂ ਮਾਤਾ ਜਿਹੜੀ ਹੈ ਉਹ ਪਰਸਨੈਲਿਟੀ ਆਫ the year ਬਣ ਗਈ ਯਾਹੂ ਦੇ ਸਰਚ ਇੰਜਨ 'ਚ ਵੀ।
ਜੀ।
ਪਰ ਜਿਹੜੀ ਚਾਰਜ ਸ਼ੀਟ, ਜਿਹੜੀ FIR ਲਿਖੀ ਗਈ ਦਾਦਰੀ ਕਾਂਡ ਦੀ, ਉਹਦੇ 'ਚ ਬੀਫ ਦਾ ਜ਼ਿਕਰ ਹੀ ਨਹੀਂ। ਔਰ ਇਹ ਖਬਰ ਹੈ ਕਿ almost 3 months after a mob lynched a Muslim man, Muhammad Ikhlaq, in Dadri for allegedly eating and storing beef, the UP police on Wednesday filed a charge sheet in the case. The charge sheet has been filed against 15 persons, including a minor who will be tried before the Juvenile Justice Board. The charge sheet is based on the statement of Muhammad Ikhlaq's daughter, who is the key witness in the case. The charge sheet significantly has no mention of beef. On September 28, Muhammad Ikhlaq, 52, was dragged out of his home and beaten to death by a mob after announcement was made at a local temple that a calf had been killed. His son Danish was also beaten up and had to undergo multiple surgeries. ਉਹਦੇ ਮੁੰਡੇ ਦਾਨਿਸ਼ ਨੂੰ ਮਾਰਿਆ, ਇਖਲਾਕ ਨੂੰ ਮਾਰਿਆ, ਪਰ ਜਿਹੜੀ ਉਹਨਾਂ ਦੀ FIR ਹੈ ਉਹਦੇ 'ਚ ਇਹ ਜ਼ਿਕਰ ਹੀ ਨਹੀਂ ਕਿ ਬੀਫ ਗਾਂ ਨੂੰ ਮਾਰਨ ਤੇ ਜਿਹੜਾ ਨਹੀਂ ਸੀ ਮਾਰਿਆ ਔਰ ਝੂਠਾ ਮੰਦਰ ਚੋਂ।
ਜੀ।
ਉਹਨੇ ਕਿਉਂ ਇਵੇਂ ਦੀ ਚਾਰਜ ਸ਼ੀਟ ਲਿਖੀ? ਕਿਉਂਕਿ ਇੰਨੇ ਪ੍ਰਭਾਵ, ਇਹੀ ਕਾਰਨ ਹੈ ਜਦੋਂ ਹੁੰਦਾ ਹੈ ਕਿ ਜੀ ਨਵੰਬਰ 84 ਵਾਲਿਆਂ ਨੂੰ ਕਈ ਵਾਰ ਕੁਝ ਜੱਜ ਚੰਗੇ ਸਜ਼ਾ ਵੀ ਦੇਣਾ ਚਾਹੁੰਦੇ ਨੇ, ਕਹਿੰਦੇ ਜੀ ਨਾ ਹੀ ਨਹੀਂ ਹੈ।
ਜੀ।
ਜੇ ਹੁਣ ਤੁਸੀਂ FIR ਚ ਟਾਈਟਲਰ ਹੈ, ਉਹਨੇ ਜਿਹੜਾ ਉਹ ਲੀਡ ਕੀਤਾ ਮੌਬ ਨੂੰ, ਪਰ ਤੁਸੀਂ FIR ਦੇ ਵਿੱਚ ਲਿਖਦਾ ਹੀ ਨਹੀਂ। ਜਿਹੜੀ ਤੁਹਾਨੂੰ ਲਿਖਾ ਰਹੀ ਹੈ ਰਿਪੋਰਟ ਵਿਡੋ ਜਿਹੜੀ ਬਚੀ ਹੈ, ਜਿਹਦੇ ਘਰ ਵਾਲਿਆਂ ਨੂੰ, ਜਿਹਦੇ ਭਰਾ ਨੂੰ, ਜਿਹਦੇ ਪੁੱਤਰ ਨੂੰ, ਤਿੰਨ ਜੀ ਜਿਹੜੇ ਨੇ ਤੁਸੀਂ ਮਾਰੇ ਨੇ, ਉਹ ਲਿਖਾ ਰਹੀ ਹੈ ਕਿ ਮੈਂ ਖੁਦ ਪਛਾਣਦੀ ਹਾਂ ਇਹਨੂੰ, ਟਾਈਟਲਰ ਜਿਹੜਾ ਉਸ ਭੀੜ ਨੂੰ ਲੀਡ ਕਰ ਰਿਹਾ ਸੀ, ਤੇ ਉਹ ਲਿਖਦਾ ਕਿ ਜਿਹਦੇ ਮਾਰੇ ਗਏ ਤੇ ਉਹ ਟਾਈਟਲਰ ਉਹਦਾ ਨਾਂ ਹੀ ਨਹੀਂ। ਹੁਣ ਜਦੋਂ ਜੱਜ ਦੇ ਸਾਹਮਣੇ ਜਾਣਾ, ਉਹਨੇ ਕਹਿਣਾ ਜੀ FIR 'ਚ ਹੀ ਨਾਂ ਨਹੀਂ ਹੈ।
ਜੀ।
ਹੁਣ ਇਹ ਭਾਵੇਂ ਚਾਰਜ ਸ਼ੀਟ 15 ਦੇ ਖਿਲਾਫ ਹੋ ਗਈ, ਲੇਕਿਨ ਜੇ ਇਸ਼ੂ ਹੀ ਨਹੀਂ ਹੈ, ਜੱਜ ਨੇ ਕਹਿਣਾ ਵੀ ਕੀ ਹੋਇਆ, ਕੋਈ ਹੋਰ ਕਹਾਣੀ ਘੜ ਲੈਣਗੇ ਔਰ ਜੱਜ ਕਹੇਗਾ ਕਿ ਨੋ ਐਂਪਲ ਪ੍ਰੂਫ, ਗਵਾਹੀਆਂ ਕਿੱਥੋਂ ਲਿਆਣੀ ਹੈ?
ਜੀ।
ਲੈ ਦੇ ਕੇ ਉਹਦੀ ਡਾਟਰ ਹੀ ਹੈ, ਉਹਨੂੰ ਖੜਾ ਕਰ ਦੇਣਗੇ ਉਹਦੇ ਚ ਜਿਹੜੀ ਹੈ ਕ੍ਰਾਸ ਐਗਜ਼ਾਮੀਨੇਸ਼ਨ ਲਈ। ਦੋ ਚਾਰ ਸਵਾਲ ਪੁੱਠੇ ਸਿੱਧੇ ਜਦੋਂ ਪੁੱਛੇ, ਉਹ ਕੁੜੀ ਜਿਹੜੀ ਹੈ ਵਿਚਾਰੀ, ਜਿਹਨੇ ਆਪਣੀ ਅੱਖਾਂ ਸਾਹਮਣੇ ਆਪਣੇ ਪਿਓ ਨੂੰ ਮਰਦੇ ਦੇਖਿਆ, ਭਰਾ ਨੂੰ, ਉਹ ਬੌਂਦਲੀ ਹੋਏਗੀ। ਉਹ ਜਿਹੜਾ ਉਹਨੂੰ ਕਹਿਣਗੇ ਕਿ ਜੀ ਨਾਟ ਕ੍ਰੈਡੀਬਲ।
ਜੀ।
ਹੋਰ ਤਾਂ ਕੋਈ ਵਿਟਨੈਸ, ਬਾਕੀ ਤਾਂ ਮਾਰਨ ਵਾਲੇ ਹੀ ਨੇ, ਸਾਰਾ ਪਿੰਡ ਮਾਰਨ ਵਾਲਾ। ਸੋ ਇਹ ਹੈ ਜਸਟਿਸ ਸਿਸਟਮ ਕਿ ਵੀ ਜਿਸ ਗਾਂ ਦੇ ਨਾਂ ਤੇ ਜਿਹੜੀ ਹੈ ਉਹ ਯਾਹੂ ਚ ਪਰਸਨ ਆਫ the year ਉਹ ਗਾਂ ਬਣ ਗਈ, ਪਰ ਜਿਸ ਕੇਸ ਨੇ ਉਹ ਸਾਰੀ ਗੱਲ ਕੀਤੀ ਉਸ ਕੇਸ ਦੇ ਵਿੱਚ ਗਾਂ ਮਾਤਾ ਗਾਇਬ ਹੈ।
ਜੀ
ਸੋ ਇਹ ਹੈ ਇਹਨਾਂ ਦਾ ਜਸਟਿਸ ਸਿਸਟਮ, ਜਿਸ ਬਾਰੇ ਉਹਨਾਂ ਦੇ ਕਿਸੇ ਉਸ ਜ਼ਮਾਨੇ ਦੇ ਸ਼ਾਇਰ ਨੇ ਕਿਹਾ ਸੀ ਕਿ ਨਾ ਮਰਨੇ ਕੀ ਇਜਾਜ਼ਤ, ਨਹੀਂ ਇਹ ਨਹੀਂ ਹੈ ਜੀ, ਕਿ ਨਾ ਇਜਾਜ਼ਤ ਫਰਿਆਦ ਕੀ ਹੈ, ਘੁੱਟ ਘੁੱਟ ਕੇ ਮਰ ਜਾਊਂ, ਇਹ ਮਰਜ਼ੀ ਮੇਰੇ ਸੈਯਾਦ ਕੀ ਹੈ। ਵੀ ਉੱਥੇ ਤੁਸੀਂ ਘੱਟ ਗਿਣਤੀਆਂ ਦੇ ਲਈ ਘੁੱਟ ਘੁੱਟ ਕੇ ਮਰ ਜਾਣਾ, ਸਰੈਂਡਰ ਕਰਕੇ ਵੀ ਤੁਸੀਂ ਜਿਹੜਾ ਉਹ ਅਣਖ ਦੇ ਨਾਲ ਤਾਂ ਦੂਰ ਦੀ ਗੱਲ, ਉਹ ਤੁਹਾਨੂੰ ਫਿਰ ਵੀ ਸਰਵਾਈਵ ਨਹੀਂ ਕਰਨ ਦੇਣਗੇ।
ਜੀ
ਫਿਰ ਵੀ ਇਹੀ ਹੋਏਗਾ ਕਿ ਭਾਈ ਤੁਹਾਡੀ ਗੁਰਬਤ, ਤੁਹਾਡਾ ਜਿਹੜਾ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋਵੋਗੇ। ਸੋ ਇਹ ਮਹਾਨ ਭਾਰਤ ਦੀਆਂ ਕਹਾਣੀਆਂ ਨੇ।
ਜੀ ਡਾਕਟਰ ਸਾਹਿਬ, ਐਨਾਮ ਐਮ।